ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਸਫਲ ਬੰਦੇ ਦੀ ਡੈਫੀਨੇਸ਼ਨ ਸਾਡੇ ਸਾਰਿਆਂ ਦੀ ਨਜ਼ਰ ਦੇ ਵਿੱਚ ਆ ਇੱਕ ਅਮੀਰ ਬੰਦਾ। ਆਪਾਂ ਕਹਿੰਦੇ ਆ ਫਲਾਣੇ ਬੰਦੇ ਨੇ ਬੜੀ ਸਫਲਤਾ ਹਾਸਲ ਕੀਤੀ ਆ, ਬੜਾ ਸਫਲ ਆ, ਭਾਵ ਉਹਦੇ ਕੋਲ ਵੱਡੀ ਨੌਕਰੀ ਆ, ਵੱਡੇ ਪੈਕੇਜ ਆ, ਜ਼ਮੀਨਾਂ ਜਾਇਦਾਦਾਂ ਏ ਤੇ ਜਾਂ ਫਿਰ ਸਮਾਜ ਦੇ ਵਿੱਚ ਉਹਦਾ ਬੜਾ ਵੱਡਾ ਰੁਤਬਾ ਏ। ਸਾਡੇ ਸਾਰਿਆਂ ਦੀ ਨਜ਼ਰ 'ਚ ਇੱਕ ਸਫਲ ਬੰਦਾ ਉਹ ਬੰਦਾ ਹੁੰਦਾ ਜਿਹਦੇ ਕੋਲ ਇਹ ਸਾਰੀਆਂ ਚੀਜ਼ਾਂ ਹੁੰਦੀਆਂ। ਪਰ ਜਦੋਂ ਤੁਸੀਂ ਇਹਨਾਂ ਸਫਲ ਬੰਦਿਆਂ ਦੇ ਕੋਲ ਬੈਠਦੇ ਹੋ ਤਾਂ ਇਹਨਾਂ ਬੰਦਿਆਂ ਦੀਆਂ ਪਰੇਸ਼ਾਨੀਆਂ ਬੜੀਆਂ ਬੇਸਿਕ ਹੁੰਦੀਆਂ ਏ। ਬੱਚੇ ਨਹੀਂ ਬੁਲਾਉਂਦੇ ਜੀ, ਬੱਚੇ ਕੋਲ ਨਹੀਂ ਬੈਠਦੇ, ਗੱਲ ਨਹੀਂ ਮੰਨਦੇ ਜਾਂ ਫਿਰ ਕੋਈ ਨਾ ਕੋਈ ਵੱਡੀ ਬਿਮਾਰੀ। ਸੋ ਜਦੋਂ ਤੁਸੀਂ ਇਹਨਾਂ ਸਫਲ ਲੋਕਾਂ ਦੇ ਕੋਲੋਂ ਬੜੇ ਬੇਸਿਕ ਜਿਹੇ ਪਰੇਸ਼ਾਨੀਆਂ ਸੁਣਦੇ ਹੋ, ਜਿਹੜੀਆਂ ਪਰੇਸ਼ਾਨੀਆਂ ਸਾਡੇ ਕੋਲ ਨਹੀਂ ਹੁੰਦੀਆਂ, ਇੱਕ ਘੱਟ ਸਫਲ ਬੰਦੇ ਕੋਲ ਨਹੀਂ ਹੁੰਦੀਆਂ, ਤਾਂ ਉਦੋਂ ਫਿਰ ਇਹ ਮਹਿਸੂਸ ਹੁੰਦਾ ਕਿ ਤੁਸੀਂ ਕਿੱਡੇ ਵੱਡੇ ਅਮੀਰ ਹੋ। ਅਸੀਂ ਕਿੰਨੇ ਜ਼ਿਆਦਾ ਅਮੀਰ ਤੇ ਸਫਲ ਆ, ਕਿਉਂਕਿ ਸਾਡੇ ਕੋਲ ਸਾਡੇ ਪਿਆਰਿਆਂ ਲਈ, ਸਾਡੇ ਬੱਚਿਆਂ ਲਈ ਟਾਈਮ ਹੈਗਾ। ਸਾਡੇ ਬੱਚੇ ਕੋਲ ਬੈਠ ਕੇ ਸਾਡੀ ਗੱਲ ਸੁਣਦੇ ਆ ਤੇ ਸਾਡੀ ਸਿਹਤ ਆ ਜਿਹੜੀ ਉਹ ਬੜੀ ਸੋਹਣੀ ਆ, ਚੰਗੀ ਆ। ਸੋ ਜੇਕਰ ਤੁਸੀਂ ਸਿਹਤਮੰਦ ਹੋ ਤਾਂ ਤੁਸੀਂ ਸਫਲ ਹੋ। ਜੇਕਰ ਤੁਹਾਡੇ ਬੱਚੇ, ਤੁਹਾਡੇ ਰਿਸ਼ਤੇ, ਤੁਹਾਡੇ ਆਪਣੇ, ਤੁਹਾਡੇ ਪਿਆਰੇ ਤੁਹਾਡੇ ਕੋਲ ਬੈਠਦੇ ਆ, ਤੁਹਾਡੀ ਗੱਲ ਸੁਣਦੇ ਆ, ਤੁਸੀਂ ਉਹਨਾਂ ਦੀ ਗੱਲ ਸੁਣਦੇ ਹੋ, ਤਾਂ ਸਮਝੋ ਤੁਸੀਂ ਸਫਲ ਇਨਸਾਨ ਹੋ। ਸੋ ਸਫਲਤਾ ਦੀ ਡੈਫੀਨੇਸ਼ਨ ਆ ਜਿਹੜੀ ਉਹ ਸਿਰਫ ਤੇ ਸਿਰਫ ਪੈਸਾ ਨਹੀਂ। ਸਫਲਤਾ ਦੀ ਡੈਫੀਨੇਸ਼ਨ, ਪਰਿਭਾਸ਼ਾ ਤੁਹਾਡੀ ਚੰਗੀ ਸਿਹਤ ਤੇ ਤੁਹਾਡੇ ਕੋਲ ਤੁਹਾਡੇ ਖੂਬਸੂਰਤ ਰਿਸ਼ਤਿਆਂ ਦੇ ਵਾਸਤੇ ਤੁਹਾਡਾ ਬਹੁਤ ਹੀ ਕੀਮਤੀ ਟਾਈਮ ਆ। ਤੁਸੀਂ ਜ਼ਰੂਰ ਦੱਸਿਓ ਤੁਸੀਂ ਕਿੰਨੇ ਕੁ ਸਫਲ ਹੋ।